ਮੈਮ, ਸਿਵਲ ਹਸਪੀਟਲ ਵਿਜ਼ਿਟ ਕੀਤਾ ਸੀਗਾ, ਡ- ਦੋ ਡਿਲੀਵਰੀਜ਼ ਆਈ ਸੀ ਜਿਹੜੀ ਮਤਲਬ ਜਿਸ ਤਰ੍ਹਾਂ ਸਤਲੁਜ ਦਰਿਆ 'ਚ ਪਾਣੀ ਕਾਫੀ ਆਇਆ ਸੀ ਤੇ ਪਰਲੇ ਪਾਸੇ ਕਾਲੂ ਵਾਲਾ ਤੋਂ ਟਿੰਡੀ ਵੱਲ ਤੋਂ ਆਈ ਹੈਗੀ ਹੈ, ਤੇ ਮੈਮ, ਡਿਲੀਵਰੀ ਸੇਫ ਹੈ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ ਜਿਹੜਾ ਹੈਗਾ?
ਹਾਂ, ਦੋ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਸਭ ਨੂੰ ਕਿ ਸਤਲੁਜ ਦਰਿਆ ਦਾ ਪਾਣੀ ਚੜਿਆ ਪਿਆ ਹੈ ਤੇ ਸਾਡੇ ਇੱਥੇ ਮਮਦੋਟ ਏਰੀਏ 'ਚ ਕਾਫੀ ਪਾਣੀ ਜਿਹੜਾ ਪਿੰਡਾਂ ਦੇ ਵਿੱਚ ਆ ਗਿਆ। ਹੁਣ ਤਾਂ ਇਵਨ ਕੁਝ ਸੜਕਾਂ ਤੇ ਵੀ ਜਿਹੜਾ ਪਾਣੀ ਜਿਹੜਾ ਚੜ ਗਿਆ ਹੈਗਾ। ਉੱਥੇ ਅਸੀਂ ਦੋ ਡਿਲੀਵਰੀਜ਼ ਜਿਹੜੀਆਂ ਅਸੀਂ ਸੇਫਲੀ ਉਹਨਾਂ ਨੂੰ ਸ਼ਿਫਟ ਕਰਾ ਕੇ, ਸਿਜ਼ੇਰੀਅਨ ਦੇ ਨਾਲ ਫੀਮੇਲ ਚਾਈਲਡ ਹੋਏ ਦੋਨਾਂ ਦੇ, ਤੇ ਦੋਨੋਂ ਮਾਂ ਤੇ ਬੱਚਾ ਦੋਨੋਂ ਸੇਫ ਨੇ। ਤੇ ਅੱਗੇ ਵੀ ਅਸੀਂ ਲਾਈਨ ਲਿਸਟ ਬਣਾ ਲਈ ਹੈ, ਜਿਹਦੇ ਵਿੱਚ ਕਿ ਅਸੀਂ ਜਿੰਨੀਆਂ ਪ੍ਰੈਗਨੈਂਟ ਲੇਡੀਜ਼ ਹੈ, ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ, ਕੁਝ ਮਹੀਨਿਆਂ ਦੇ ਵਿੱਚ, ਅਕਤੂਬਰ ਤੱਕ ਅਸੀਂ ਉਹ ਸਾਰੀ ਲਾਈਨ ਲਿਸਟ ਤਿਆਰ ਕੀਤੀ ਹੈ। ਜਿਹੜੀਆਂ ਵੀ ਕੋਈ ਡਿਲੀਵਰੀਜ਼, ਜਿੱਥੇ ਵੀ ਕੋਈ ਪਰੇਸ਼ਾਨੀ ਆ, ਅਸੀਂ ਉਹਨਾਂ ਨੂੰ ਸੇਫਲੀ ਸ਼ਿਫਟ ਕਰ ਲਾਂਗੇ ਆਪਣੇ ਹਸਪੀਟਲਸ ਦੇ ਵਿੱਚ ਤੇ ਉੱਥੇ ਉਹਨਾਂ ਦੀ ਮੈਡੀਕਲ ਪਲੱਸ ਉਹਨਾਂ ਦੇ ਖਾਣ ਪੀਣ ਦਾ ਸਾਰਾ ਜਿਹੜੀ ਉਹ ਜ਼ਿੰਮੇਵਾਰੀ ਚੱਕਾਂਗੇ। ਤੇ ਉਹਦੇ ਵਾਸਤੇ ਜਿਹੜਾ ਹੈਲਥ ਮਿਨਿਸਟਰ ਸਾਹਿਬ ਨੇ ਗਾਈਡਲਾਈਨ ਦਿੱਤੀਆਂ, ਉਹਨਾਂ ਨੂੰ ਫੋਲੋ ਕਰਦੇ ਹੋਏ ਉਹਨਾਂ ਦਾ ਸੇਫ ਡਿਲੀਵਰੀ ਕਰਾਉਣ ਤੋਂ ਬਾਅਦ ਜਿਹੜੀ ਉਹਨਾਂ ਦੀ ਦੇਖਭਾਲ, ਈਵਨ ਪੰਦਰਾਂ ਦਿਨ ਵੀ ਜੇ ਉਹਨਾਂ ਨੂੰ ਰਹਿਣਾ ਪੈਂਦਾ ਸਾਡੇ ਕੋਲ, ਤਾਂ ਅਸੀਂ ਹਸਪੀਟਲ 'ਚ ਉਹਨਾਂ ਦੀ ਸਟੇ ਕਰਵਾਵਾਂਗੇ।
ਮੇਰਾ ਪਿੰਡ ਟਿੰਡੀਵਾਲਾ ਹੈ, ਜੋ ਕਿ ਬਾਰਡਰ ਦੇ ਨਾਲ ਲੱਗਦਾ ਹੈ, ਜੋ ਕਿ ਅਸੀਂ ਪਾਣੀ ਹੜ੍ਹ ਆਏ ਤੇ ਕਾਰਨ ਜਿੱਥੋਂ ਸਾਨੂੰ ਉੱਥੋਂ ਲੈ ਕੇ ਆਇਆ, ਬਹੁਤ ਵਧੀਆ ਸਿਹਤ ਵਿਭਾਗ ਵੱਲੋਂ ਲੈ ਕੇ ਆਇਆ ਸਾਨੂੰ, ਜੋ ਕਿ ਬਹੁਤ ਵਧੀਆ ਇੱਥੇ ਟ੍ਰੀਟਮੈਂਟ ਸਾਡੇ ਨਾਲ ਕੀਤਾ। ਬਾਕੀ ਜੋ ਮੈਡਮਾਂ ਨੇ ਸਾਰੀ ਪੂਰੀ ਦੇਖਭਾਲ ਕੀਤੀ ਹੈ, ਸਾਰੇ ਸਟਾਫ ਨੇ ਮਿਲ ਕੇ ਵਧੀਆ ਕੀਤਾ ਸਾਡੇ ਨਾਲ। ਅਸੀਂ ਇਸ ਸਿਹਤ ਵਿਭਾਗ ਦਾ ਸ਼ੁਕਰਾਨਾ ਕਰਦੇ ਹਾਂ।